ਤੁਹਾਡੇ ਵਰਕਰ ਨੇ, ਤੁਹਾਡੇ ਨਜ਼ਦੀਕੀ ਨੇ, ਉਹ ਵੀ ਕੋਈ ਮੰਗ ਕਰ ਰਹੇ ਸੀ ਕਿ ਗੁਰਮੇਲ ਸਿੰਘ ਘਰਾਚੋਂ ਹੀ ਦੁਬਾਰਾ ਉਮੀਦਵਾਰ ਹੋਣੇ ਚਾਹੀਦੇ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ। ਤੁਹਾਡੇ ਵੀ ਜ਼ਿਹਨ 'ਚ ਹੈਗਾ ਸੀ ਕਿ ਪਾਰਟੀ ਟਿਕਟ ਸਾਨੂੰ ਦੇ ਸਕਦੀ ਹੈ ਜਾਂ ਕਿਸੇ ਹੋਰ ਨੂੰ ਦੇ ਸਕਦੀ ਹੈ? ਕਿਵੇਂ ਤੀ ਤੁਹਾਡੇ ਮਨ 'ਚ?
ਦੇਖੋ ਜੀ, ਜੋ ਪਾਰਟੀ ਦਾ ਫੈਸਲਾ ਹੁੰਦਾਗਾ, ਕਿਸੇ ਦੀ ਵੀ ਜ਼ਿੰਮੇਵਾਰੀ ਲਗਾ ਸਕਦੀ ਹੈਗੀ। 2022 ਦੀਆਂ ਇਲੈਕਸ਼ਨ ਦੇ ਵਿੱਚ ਮੇਰੀ ਜ਼ਿੰਮੇਵਾਰੀ ਲਗਾਈ ਸੀਗੀ ਤੇ ਹੁਣ ਛੋਟੇ ਵੀਰ ਮੀਤ ਹੇਅਰ ਜੀ ਦੀ ਜ਼ਿੰਮੇਵਾਰੀ ਲਗਾਈ ਆ।
ਯਾਨੀ ਕਿ ਪਹਿਲਾਂ ਜਿਹੜੀਆਂ ਘਾਟਾਂ ਰਹੀਆਂ ਨੇ, ਕਿਉਂਕਿ ਤਕਰੀਬਨ 6000 ਵੋਟ, ਬਹੁਤ ਘੱਟ ਫਰਕ ਸੀ ਜਦੋਂ ਤੁਹਾਨੂੰ ਕਿਤੇ ਨਾ ਕਿਤੇ 2 ਨੰਬਰ ਦੇਖਣਾ ਪਿਆ। ਕੀ ਲੱਗਦਾ ਹੁਣ ਉਹ ਜਿਹੜੀਆਂ ਕੁਤਾਹੀਆਂ ਨੇ ਉਹਨਾਂ ਤੇ ਗੌਰ ਕੀਤੀ ਜਾਊ?
ਬਿਲਕੁਲ, ਪਹਿਲਾਂ ਜੋ ਸਮਾਂ ਸੀ ਬਹੁਤ ਘੱਟ ਸੀਗਾ, ਤਕਰੀਬਨ 15 ਦਿਨ ਦਾ ਹੀ ਸਮਾਂ ਮਿਲਿਆ ਸੀਗਾ ਇਲੈਕਸ਼ਨ ਦੇ ਵਿੱਚ। ਇਸ ਲਈ ਜਿਹੜਾ ਹੋਣਾਗਾ ਸਮਾਂ ਤਕਰੀਬਨ 2-2.5 ਮਹੀਨਿਆਂ ਦਾ ਸਮਾਂ ਗਾ।
ਸਿਮਰਨਜੀਤ ਸਿੰਘ ਮਾਨ ਖਾਸ ਕਰਕੇ ਜਿਹੜੇ ਤੁਹਾਡੇ ਤੋਂ ਜਿੱਤੇ ਸੀ, ਕੀ ਲੱਗਦਾ ਤੁਹਾਨੂੰ ਇਸ ਵਾਰ ਕਿਵੇਂ ਦਾ ਰਹਿਣ ਵਾਲਾ?
ਉਹ ਮੰਗਦੇ ਸੀ ਵੀ ਸਾਡੇ ਲੋਕ ਮੈਨੂੰ ਮੌਕਾ ਨਹੀਂ ਦਿੰਦੇ। ਲੋਕਾਂ ਨੇ ਮੌਕਾ ਦਿੱਤਾ, ਪਰ ਉਹ ਮੌਕੇ ਦਾ ਲਾਭ ਨਹੀਂ ਉਠਾ ਸਕੇ, ਲੋਕਾਂ ਦੇ ਵਿੱਚ ਨਹੀਂ ਵਿਚਰੇ। ਅਸੀਂ ਵੱਡੀ ਲੀਡ ਦੇ ਨਾਲ ਪਾਰਟੀ ਨੂੰ ਜਿੱਤਿਆ ਕੇ ਇੱਥੋਂ ਸੰਗਰੂਰ ਦੇ ਵਿੱਚੋਂ ਭੇਜਾਂਗੇ ਤੇ ਪੂਰੇ ਪੰਜਾਬ ਦੇ ਵਿੱਚੋਂ 13-0।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਟਿਕਟ ਦਾ ਐਲਾਨ ਹੋਇਆ ਲੋਕ ਸਭਾ ਹਲਕਾ ਸੰਗਰੂਰ ਤੋਂ। ਸੋ ਲੋਕ ਸਭਾ ਹਲਕਾ ਸੰਗਰੂਰ ਤੋਂ ਪਹਿਲਾਂ ਚੋਣ ਲੜੇ ਸੀ ਗੁਰਮੇਲ ਸਿੰਘ ਘਰਾਚੋਂ। ਅੱਜ ਗੁਰਮੇਲ ਸਿੰਘ ਘਰਾਚੋਂ ਨੇ ਉਹਨਾਂ ਦਾ ਸਵਾਗਤ ਕੀਤਾ ਪਿੰਡ ਘਰਾਚੋਂ ਪਹੁੰਚ ਕੇ। ਉੱਥੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਹੋਇਆ ਸੀ। ਸੋ ਗੁਰਮੇਲ ਸਿੰਘ ਘਰਾਚੋਂ ਸਾਡੇ ਨਾਲ ਮੌਜੂਦ ਨੇ। ਘਰਾਚੋਂ ਸਾਹਿਬ, ਮੀਤ ਹੇਅਰ ਪਹੁੰਚੇ ਨੇ ਅੱਜ, ਸਵਾਗਤ ਕੀਤਾ ਫਿਰ ਘਰਾਚੋਂ ਪਿੰਡ ਤੁਸੀਂ?
ਬਿਲਕੁਲ, ਦੇਖੋ ਜੀ, ਸਭ ਤੋਂ ਪਹਿਲਾਂ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਸਾਡੇ ਛੋਟੇ ਵੀਰ ਮੀਤ ਹੇਅਰ ਜੀ ਨੂੰ ਸੰਗਰੂਰ ਦੀ ਜ਼ਿੰਮੇਵਾਰੀ ਮਿਲੀ ਆ ਤੇ ਐਮਪੀ ਦਾ ਕੈਂਡੀਡੇਟ ਬਣਾਇਆ। ਇਸ ਲਈ ਸਭ ਤੋਂ ਪਹਿਲਾਂ ਅਸੀਂ ਨੇ ਸਵਾਗਤ ਕੀਤਾ ਮੀਤ ਹੇਅਰ ਜੀ ਦਾ ਅਤੇ ਅੱਜ ਮੀਤ ਹੇਅਰ ਜੀ ਮਸਤੂਆਣਾ ਸਾਹਿਬ ਮੱਥਾ ਟੇਕਣਗੇ, ਜਿਸ ਦੇ ਲਈ ਹਰ ਜਗ੍ਹਾ ਜਿੱਥੋਂ ਜਿੱਥੋਂ ਲੰਘ ਰਹੇ ਨੇ, ਸਾਡੇ ਪਿੰਡਾਂ ਦੇ ਵਲੰਟੀਅਰ ਉੱਥੇ ਆ ਕੇ ਮੀਤ ਜੀ ਦਾ welcome ਕਰ ਰਹੇ ਨੇ ਤੇ ਉਹਨਾਂ ਦੇ ਨਾਲ ਮਸਤੂਆਣਾ ਸਾਹਿਬ ਜਾ ਕੇ ਪਰਮਾਤਮਾ ਅੱਗੇ ਅਰਦਾਸ ਕਰਨਗੇ ਤੇ ਆਪਣੀ ਜਿਹੜੀ ਇਲੈਕਸ਼ਨ ਦੀ ਸ਼ੁਰੂਆਤ ਕਰਨਗੇ।
ਨਹੀਂ, ਤੁਹਾਡਾ ਕਾਫਲਾ ਵੀ ਬਿਲਕੁਲ ਨਾਲ ਆ, ਉੱਥੋਂ ਤੋਂ ਹੀ ਲੈ ਕੇ ਜਾਂ ਚੰਡੀਗੜ੍ਹ ਤੋਂ ਹੀ ਆਏ ਹੋ ਤੁਸੀਂ?
ਬਿਲਕੁਲ, ਦੇਖੋ ਜੀ, ਸਭ ਤੋਂ ਪਹਿਲਾਂ ਚੰਨੋ ਤੋਂ ਕਾਫਲਾ ਚੱਲਿਆ, ਫਿਰ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਘਰਾਚੋਂ ਤੋਂ ਸਾਡਾ ਘਰਾਚੋਂ ਕਾਫਲਾ ਸੀ, ਘਰਾਚੋਂ ਤੋਂ ਅੱਗੇ ਮਹਿਲਾਂ ਆਇਆਗਾ, ਫਿਰ ਖੇੜੀ ਆਇਆ, ਫਿਰ ਹੁਣ ਸੰਗਰੂਰ, ਸੰਗਰੂਰ ਤੋਂ ਬਡਰੁੱਖਾਂ, ਫਿਰ ਮਸਤੂਆਣਾ ਹੋਊਗਾ ਕਾਫਲਾ। ਅਸੀਂ ਉਹਨਾਂ ਦੇ ਨਾਲ ਹੀ ਚੱਲ ਰਹੇ ਹਾਂ।
ਬਿਲਕੁਲ, ਤੁਹਾਡੇ ਵਰਕਰ ਨੇ, ਤੁਹਾਡੇ ਨਜ਼ਦੀਕੀ ਨੇ, ਉਹ ਵੀ ਕੋਈ ਮੰਗ ਕਰ ਰਹੇ ਸੀ ਕਿ ਗੁਰਮੇਲ ਸਿੰਘ ਘਰਾਚੋਂ ਹੀ ਦੁਬਾਰਾ ਉਮੀਦਵਾਰ ਹੋਣੇ ਚਾਹੀਦੇ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ। ਕੀ ਲੱਗਦਾ ਤੁਹਾਨੂੰ ਕਿ ਕਿਵੇਂ ਦਾ ਰਹਿਣ ਵਾਲਾ, ਤੇ ਤੁਹਾਡੇ ਵੀ ਜ਼ਿਹਨ 'ਚ ਹੈਗਾ ਸੀ ਕਿ ਪਾਰਟੀ ਟਿਕਟ ਸਾਨੂੰ ਦੇ ਸਕਦੀ ਹੈ ਜਾਂ ਕਿਸੇ ਹੋਰ ਨੂੰ ਦੇ ਸਕਦੀ ਹੈ? ਕਿਵੇਂ ਤੀ ਤੁਹਾਡੇ ਮਨ 'ਚ?
ਦੇਖੋ ਜੀ, ਜੋ ਪਾਰਟੀ ਦਾ ਫੈਸਲਾ ਹੁੰਦਾਗਾ, ਕਿਸੇ ਦੀ ਵੀ ਜ਼ਿੰਮੇਵਾਰੀ ਲਗਾ ਸਕਦੀ ਹੈਗੀ। 2022 ਦੀਆਂ ਇਲੈਕਸ਼ਨ ਦੇ ਵਿੱਚ ਮੇਰੀ ਜ਼ਿੰਮੇਵਾਰੀ ਲਗਾਈ ਸੀਗੀ ਤੇ ਹੁਣ ਛੋਟੇ ਵੀਰ ਮੀਤ ਹੇਅਰ ਜੀ ਦੀ ਜ਼ਿੰਮੇਵਾਰੀ ਲਗਾਈ ਆ। ਇਸ ਲਈ ਜਿਸ ਦੀ ਵੀ ਪਾਰਟੀ ਜ਼ਿੰਮੇਵਾਰੀ ਲਗਾਉਂਦੀ ਆ, ਬਾਕੀ ਅਸੀਂ ਪਾਰਟੀ ਵਰਕਰ ਉਹਨਾਂ ਦੇ ਨਾਲ ਡਟ ਕੇ ਖੜ੍ਹੇ ਆਂਗੇ ਤੇ ਜਿੱਥੇ ਵੀ ਮਤਲਬ ਕਿ ਲੋੜ ਹੋਊਗੀ, ਅਸੀਂ ਡਿਊਟੀ ਲਾਉਣਗੇ, ਉੱਥੇ ਆਪਣੀ ਡਿਊਟੀ ਨਿਭਾਵਾਂਗੇ।
ਯਾਨੀ ਕਿ ਪਹਿਲਾਂ ਜਿਹੜੀਆਂ ਘਾਟਾਂ ਰਹੀਆਂ ਨੇ, ਕਿਉਂਕਿ ਤਕਰੀਬਨ 6000 ਵੋਟ, ਬਹੁਤ ਘੱਟ ਫਰਕ ਸੀ ਜਦੋਂ ਤੁਹਾਨੂੰ ਕਿਤੇ ਨਾ ਕਿਤੇ 2 ਨੰਬਰ ਦੇਖਣਾ ਪਿਆ, ਕੀ ਲੱਗਦਾ ਹੁਣ ਉਹ ਜਿਹੜੀਆਂ ਕੁਤਾਹੀਆਂ ਨੇ ਉਹਨਾਂ ਤੇ ਗੌਰ ਕੀਤੀ ਜਾਊ?
ਬਿਲਕੁਲ, ਪਹਿਲਾਂ ਜੋ ਸਮਾਂ ਸੀ ਬਹੁਤ ਘੱਟ ਸੀਗਾ, ਤਕਰੀਬਨ 15 ਦਿਨ ਦਾ ਹੀ ਸਮਾਂ ਮਿਲਿਆ ਸੀਗਾ ਇਲੈਕਸ਼ਨ ਦੇ ਵਿੱਚ। ਇਸ ਲਈ ਜਿਹੜਾ ਹੁਣ ਗਾ ਸਮਾਂ ਤਕਰੀਬਨ 2-2.5 ਮਹੀਨਿਆਂ ਦਾ ਸਮਾਂ ਗਾ, ਜਿਸ ਦੇ ਲਈ ਮੀਤ ਹੇਅਰ ਜੀ ਬਤੌਰ ਮਿਨਿਸਟਰ ਵੀ ਕੰਮ ਕਰ ਚੁੱਕੇ ਨੇ, ਲੋਕਾਂ ਦੇ ਵਿੱਚ ਜਾਣਿਆ ਹੋਇਆ ਚਿਹਰਾ ਗਾ ਤੇ ਸਾਨੂੰ ਉਮੀਦ ਆ ਵੀ ਲੱਖਾਂ ਦੀ ਲੀਡ ਦੇ ਨਾਲ ਲੈ ਕੇ ਸੰਗਰੂਰ ਜਿੱਤ ਆਵਾਂਗੇ।
ਠੀਕ ਹੈ, ਬਾਕੀ ਹੋਰ ਪਾਰਟੀਆਂ ਨੇ, ਉਹਨਾਂ ਨੇ ਵੀ ਉਮੀਦਵਾਰ ਐਲਾਨਣੇ ਨੇ। ਸਿਮਰਨਜੀਤ ਸਿੰਘ ਮਾਨ ਖਾਸ ਕਰਕੇ ਜਿਹੜੇ ਤੁਹਾਡੇ ਤੋਂ ਜਿੱਤੇ ਸੀ, ਕੀ ਲੱਗਦਾ ਤੁਹਾਨੂੰ ਇਸ ਵਾਰ ਕਿਵੇਂ ਦਾ ਰਹਿਣ ਵਾਲਾ?
ਦੇਖੋ ਜੀ, ਉਹਨਾਂ ਨੂੰ ਲੋਕਾਂ ਨੇ ਦਿੱਤਾ ਸੀਗਾ, ਇੱਕ ਮੌਕਾ ਦਿੱਤਾ ਸੀ, ਕਿਉਂਕਿ ਉਹ ਮੰਗਦੇ ਸੀ ਵੀ ਸਾਡੇ ਲੋਕ ਮੈਨੂੰ ਮੌਕਾ ਨਹੀਂ ਦਿੰਦੇ। ਲੋਕਾਂ ਨੇ ਮੌਕਾ ਦਿੱਤਾ, ਪਰ ਉਹ ਮੌਕੇ ਦਾ ਲਾਭ ਨਹੀਂ ਉਠਾ ਸਕੇ, ਲੋਕਾਂ ਦੇ ਵਿੱਚ ਨਹੀਂ ਵਿਚਰੇ ਤੇ ਲੋਕ ਇਸ ਵਾਰ ਉਹਨਾਂ ਨੂੰ ਦੁਬਾਰਾ ਲਾਉਣਾ ਚਾਹ ਰਹੇ ਨੇ।
ਠੀਕ ਹੈ, ਤੇ ਬਾਕੀ ਹੁਣ ਤਿਆਰੀਆਂ ਹੋ ਗਈਆਂ, ਆਗਾਜ਼ ਕਰਤਾ, ਫਿਰ ਅੱਜ ਤੋਂ ਸ਼ੁਰੂ ਹੋ ਗਿਆ ਜੀ ਕੰਮ?
ਬਿਲਕੁਲ ਜੀ, ਅੱਜ ਤੋਂ ਲੋਕ ਸਭਾ ਇਲੈਕਸ਼ਨ ਦਾ ਪਾਰਟੀ ਵੱਲੋਂ ਤੇ ਸਾਡੇ ਵੱਲੋਂ ਆਗਾਜ਼ ਆ। ਅੱਜ ਤੋਂ ਬਾਅਦ ਤੁਸੀਂ 2 ਮਹੀਨਿਆਂ ਦੇ ਵਿੱਚ ਦੇਖੋਗੇ ਪੂਰਾ ਅਸੀਂ ਵੱਡੀ ਲੀਡ ਦੇ ਨਾਲ ਪਾਰਟੀ ਨੂੰ ਜਿੱਤਿਆ ਕੇ ਇੱਥੋਂ ਸੰਗਰੂਰ ਦੇ ਵਿੱਚੋਂ ਭੇਜਾਂਗੇ ਤੇ ਪੂਰੇ ਪੰਜਾਬ ਦੇ ਵਿੱਚੋਂ 13-0 ਕਰਾਂਗੇ।
ਬਿਲਕੁਲ ਜੀ, ਗੁਰਮੇਲ ਸਿੰਘ ਘਰਾਚੋਂ ਪਹਿਲਾਂ ਚੋਣ ਲੜੇ ਸੀ, ਹਾਲਾਂਕਿ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪ੍ਰਧਾਨ ਜਿੱਤੇ ਸੀ, ਪਰ ਕਹਿ ਰਹੇ ਨੇ ਕਿ ਇਸ ਵਾਰ ਵੱਡੀ ਜਿੱਤ ਹੋਵੇਗੀ ਗੁਰਮੀਤ ਸਿੰਘ ਮੀਤ ਹੇਅਰ ਦੀ। ਰਜਿੰਦਰ ਬੁੱਟਰ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।